ਜਿਹੜਾ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਲਈ ਬਿਠਾਇਆ ਗਿਆ ਹੈ, ਇਹ ਫੈਸਲਾ ਗਲਤ ਹੈ, ਇਹ ਇੱਕ ਬੇਵਕੂਫੀ ਹੈ। ਜਥੇਬੰਦੀਆਂ ਨੂੰ ਇਸ ਫੈਸਲੇ ਨੂੰ ਤੁਰੰਤ ਵਾਪਸ ਲੈਣਾ ਚਾਹੀਦਾ ਹੈ। ਅੱਜ ਇਸ ਮਸਲੇ ਤੇ ਹੀ ਜਿਹੜੀ ਵਿਚਾਰ ਚਰਚਾ ਹੈ ਉਹ ਕਰਾਂਗੇ। ਪਹਿਲਾਂ ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਆਪਾਂ ਦੇਖਦੇ ਹਾਂ ਕਿ ਪਿਛਲੇ ਲੰਮੇ ਸਮੇਂ ਤੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਨੇ ਜਿਹੜੇ, ਉਹ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਨੇ ਕਿ ਐਮਐਸਪੀ ਦਾ ਕਾਨੂੰਨ ਹੈ ਜਿਹੜਾ ਉਹ ਬਣਾਇਆ ਜਾਵੇ, ਇਹਦੇ ਨਾਲ ਦੀ ਨਾਲ ਕਿਸਾਨਾਂ ਦੀ ਜਿਹੜੀ ਕਰਜ਼ ਮੁਕਤੀ ਆ ਉਹ ਕੀਤੀ ਜਾਵੇ। ਇਹਨਾਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੇ ਉਹ ਪਿਛਲੇ ਲੰਮੇ ਸਮੇਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਨੇ ਅਤੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਏ ਉਹ ਮੌਕੇ ਦੀ ਹਾਕਮ ਧਿਰ ਨਹੀਂ ਮੰਨ ਰਹੀ। ਪਿਛਲੇ ਲੰਮੇ ਸਮੇਂ ਤੋਂ ਉਹਨਾਂ ਨੇ ਅੰਦੋਲਨ ਨੂੰ ਅਲੱਗ-ਅਲੱਗ ਤਰ੍ਹਾਂ ਦੇ ਰੂਪ ਦਿੱਤੇ। ਪਿਛਲੀ ਚਾਰ ਜਨਵਰੀ ਦੋ ਹਜ਼ਾਰ ਪੱਚੀ ਨੂੰ ਮੈਂ ਵੀ ਜਿਹੜੀ ਮਹਾ ਪੰਚਾਇਤ ਹੋਈ ਸੀ ਉਹਦੇ ਵਿੱਚ ਹਾਜ਼ਰੀ ਲਵਾ ਕੇ ਆਇਆ ਸੀ ਇੱਕ ਕਿਸਾਨ ਦੇ ਤੌਰ ਤੇ, ਪਰ ਜਿਹੜਾ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ ਹੈ ਜਿਹੜਾ ਮਰਨ ਵਰਤ ਲਈ ਤੋਰਿਆ ਗਿਆ, ਉਹ ਫੈਸਲਾ ਠੀਕ ਨਹੀਂ ਹੈਗਾ। ਇਸ ਫੈਸਲੇ ਨੂੰ ਤੁਰੰਤ ਵਾਪਸ ਲੈਣਾ ਚਾਹੀਦਾ, ਕਿਉਂਕਿ ਜਿਹੜੇ ਕਿਸਾਨ ਮਰਨ ਵਰਤ ਤੇ ਬਿਠਾਏ ਨੇ, ਹੁਣ ਆਪਾਂ ਪਹਿਲਾਂ ਦੇਖਦੇ ਹਾਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਵੱਡੇ ਕਿਸਾਨ ਆਗੂ ਨੇ ਸਾਰੇ ਦੇਸ਼ ਦੇ, ਉਹਨਾਂ ਨੇ ਵੀ ਮਰਨ ਵਰਤ ਰੱਖਿਆ ਹੋਇਆ ਹੈ। ਦਬਾਅ ਤਾਂ ਪੈ ਰਿਹਾ ਸਰਕਾਰ ਤੇ, ਪਰ ਜਿੰਨਾ ਪੈਣਾ ਚਾਹੀਦਾ ਸੀ ਓਨਾ ਦਬਾਅ ਨਹੀਂ ਪੈ ਰਿਹਾ। ਸੋ ਇਸ ਕਰਕੇ ਚਾਰ ਜਿਹੜੀ ਜਨਵਰੀ ਆ ਉਹਦੀ ਮਹਾ ਪੰਚਾਇਤ 'ਚ ਵੀ ਸਾਰੇ ਕਿਸਾਨਾਂ ਨੇ ਵੱਡੇ ਪੱਧਰ ਤੇ ਉੱਥੇ ਹਾਜ਼ਰੀ ਲਵਾਈ, ਵੱਡਾ ਇਕੱਠ ਹੋਇਆ। ਪਰ ਜਿਹੜਾ ਇੱਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਦੋਂ ਮਰਨ ਵਰਤ ਤੇ ਬੈਠੇ ਹੋਏ ਨੇ, ਤਾਂ ਜੇ ਬਿਠਾਉਣੇ ਸੀ ਕਿਸਾਨ ਚਾਰ ਹੱਦ ਪੰਜ ਕਿਸਾਨ ਜੇ ਬਿਠਾਉਣੇ ਸੀ ਭੁੱਖ ਹੜਤਾਲ ਤੇ ਬਿਠਾ ਦਿੰਦੇ, ਪਰ ਇੰਨੀ ਲੰਮੀ ਗਿਣਤੀ ਬਿਠਾਉਣੀ ਜਾਇਜ਼ ਨਹੀਂ ਹੈਗੀ, ਕਿਉਂਕਿ ਜਿਹੜਾ ਐਮਐਸਪੀ ਦਾ ਕਾਨੂੰਨ ਬਣਨਾ ਇਹ ਸਾਰੇ ਇਹਦਾ ਸਾਰਿਆਂ ਨੂੰ ਫਾਇਦਾ ਹੋਣਾ ਹੈ, ਸਾਰੇ ਦੇਸ਼ ਨੂੰ ਫਾਇਦਾ ਹੋਣਾ ਹੈ। ਹੁਣ ਮੈਂ ਵੀਡੀਓ ਦੇਖ ਰਿਹਾ ਸੀ, ਵੀਡੀਓ ਦੇ ਵਿੱਚ ਸਿਰਫ ਜਿਹੜੇ ਮਰਨ ਵਰਤ ਤੇ ਬਿਠਾਏ ਹੋਏ ਨੇ ਸਿਰਫ ਤੇ ਸਿਰਫ ਪੰਜਾਬ ਦੇ ਕਿਸਾਨ ਨਜ਼ਰ ਆ ਰਹੇ ਨੇ, ਹੋਰ ਕਿਸੇ ਵੀ ਸੂਬੇ ਦਾ ਕਿਸਾਨ ਨਜ਼ਰ ਨਹੀਂ ਆ ਰਿਹਾ। ਇਸ ਲਈ ਜੇ ਐਵੇਂ ਮਰਨ ਵਰਤ ਤੇ ਬਿਠਾਉਣਾ ਹੈ, ਪੰਜਾਬ ਦੇ ਨਾਲ ਨਾਲ ਦੂਜੇ ਸੂਬਿਆਂ ਦੇ ਵੀ ਜਿਹੜੇ ਕਿਸਾਨ ਨੇ ਉਹ ਇਹਦੇ ਵਿੱਚ ਮਰਨ ਵਰਤ ਤੇ ਬਿਠਾਉਣੇ ਚਾਹੀਦੇ ਨੇ ਜਥੇਬੰਦੀਆਂ ਨੂੰ। ਜਥੇਬੰਦੀਆਂ ਬਹੁਤ ਸਿਆਣੀਆਂ ਨੇ, ਉਹ ਬਹੁਤ ਸੋਚ ਸਮਝ ਕੇ ਫੈਸਲਾ ਲੈਂਦੀਆਂ ਨੇ, ਪਰ ਇਹ ਫੈਸਲਾ ਮੇਰਾ ਨਿੱਜੀ ਵਿਚਾਰ ਹੈ, ਇਹ ਫੈਸਲਾ ਸਹੀ ਨਹੀਂ ਹੈਗਾ, ਇਹਦੇ ਉੱਤੇ ਮੁੜ ਵਿਚਾਰ ਕੀਤਾ ਜਾਵੇ ਅਤੇ ਇਸ ਫੈਸਲੇ ਨੂੰ ਤੁਰੰਤ ਵਾਪਸ ਲਿਆ ਜਾਵੇ। ਜੇ ਕਰਾਉਣੀਆਂ ਐਵੇਂ, ਜੇ ਐਵੇਂ ਦਾ ਕੁਝ ਕਰਾਉਣਾ ਹੈ, ਪੰਜ ਕਿਸਾਨਾਂ ਤੋਂ ਕਰਾ ਲਓ ਜਾਂ ਵੱਧ ਤੋਂ ਵੱਧ ਦਸ ਤੋਂ ਕਰਾ ਲਓ, ਪਰ ਇੱਕ ਸੌ ਗਿਆਰਾਂ ਦੀ ਗਿਣਤੀ ਹੈ ਜਿਹੜੀ ਉਹ ਤੋਂ ਐਵੇਂ ਭੁੱਖ ਹੜਤਾਲ ਜਾਂ ਮਰਨ ਵਰਤ ਕਰਾਉਣਾ ਜਾਇਜ਼ ਨਹੀਂ ਹੈਗਾ। ਸੋ ਇਸ ਕਰਕੇ ਇਸ ਫੈਸਲੇ ਤੇ ਗੌਰ ਕੀਤੀ ਜਾਵੇ, ਕਿਉਂਕਿ ਜਿਹੜੀ ਆਪਣੀ ਗਿਣਤੀ ਹੈ ਸਿੱਖਾਂ ਦੀ ਇਹ ਪਹਿਲਾਂ ਹੀ ਬਹੁਤ ਘੱਟ ਹੈ। ਜੇ ਮੰਨ ਲਓ ਇੱਕ ਸੌ ਗਿਆਰਾਂ ਉੱਥੇ ਸ਼ਹਾਦਤ ਪਾ ਗਏ, ਮੈਂ ਤਾਂ ਕਹਿੰਦਾ ਲੰਮੀ ਉਮਰ ਜੀਉਣ, ਪਰ ਜੇ ਉੱਥੇ ਇੱਕ ਸੌ ਗਿਆਰਾਂ ਕਿਸਾਨ ਸ਼ਹੀਦ ਹੋ ਗਏ ਉਹਦਾ ਬਹੁਤ ਵੱਡਾ ਘਾਟਾ ਪੈ ਜਾਣਾ, ਪੂਰਾ ਹੀ ਨਹੀਂ ਹੋਣਾ ਘਾਟਾ। ਤੁਹਾਡੀ ਗਿਣਤੀ ਕਿਹੜਾ ਬਹੁਤ ਜ਼ਿਆਦਾ ਹੈ। ਸੋ ਇਸ ਕਰਕੇ ਇਸ ਫੈਸਲੇ ਨੂੰ ਤੁਰੰਤ ਵਾਪਸ ਲੈਣਾ ਚਾਹੀਦਾ। ਇਹਦੇ ਨਾਲ ਦੀ ਨਾਲ ਉੱਥੇ ਜੇ ਹੋਰ ਪ੍ਰੋਗਰਾਮ ਦਿੱਤੇ ਜਾ ਸਕਦੇ ਨੇ, ਜਿਵੇਂ ਟਰੈਕਟਰ ਮਾਰਚ ਦਾ ਪ੍ਰੋਗਰਾਮ ਦਿੱਤਾ ਗਿਆ, ਸਾਰੇ ਦੇਸ਼ 'ਚ ਦਿੱਤਾ ਗਿਆ, ਜਿਹਦਾ ਦੇ ਅਸਰ ਸਾਰੇ ਦੇਸ਼ 'ਚ ਵਧੀਆ ਦਿਸਿਆ ਤਾਂ ਵਧੀਆ ਪ੍ਰਭਾਵ ਪਊਗਾ। ਮਹਾ ਪੰਚਾਇਤਾਂ ਕੀਤੀਆਂ ਜਾ ਸਕਦੀਆਂ ਨੇ, ਹੋਰ ਤੁਸੀਂ ਜਥੇਬੰਦੀਆਂ ਦੇ ਆਗੂ ਸਿਆਣੇ ਨੇ, ਹੋਰ ਫੈਸਲੇ ਕਈ ਕੀਤੇ ਜਾ ਸਕਦੇ ਨੇ। ਪਰ ਜਿਹੜਾ ਇਹ ਮਰਨ ਵਰਤ ਦਾ ਫੈਸਲਾ ਕੀਤਾ ਗਿਆ ਬਹੁਤ ਹੀ ਗਲਤ ਹੈ, ਸਹੀ ਨਹੀਂ ਹੈਗਾ। ਜੇ ਬਿਠਾਉਣਾ ਮਰਨ ਵਰਤ ਤੇ ਕਿਸਾਨਾਂ ਦੀ ਗਿਣਤੀ ਹੈ ਜਿਹੜੀ ਉਹਨੂੰ ਘਟਾ ਦੇਣਾ ਚਾਹੀਦਾ ਹੈ। ਜਥੇਬੰਦੀਆਂ ਕਿਸਾਨਾਂ ਦੇ ਹੱਕ 'ਚ ਸੰਘਰਸ਼ ਕਰ ਰਹੀਆਂ, ਮੈਂ ਤੁਹਾਡੇ ਸੰਘਰਸ਼ ਦੀ ਪੂਰੀ ਹਮਾਇਤ ਕਰਦਾ। ਇੱਕ ਕਿਸਾਨ ਆਗੂ ਹੋਣ ਦੇ ਤੌਰ ਤੇ ਮੈਂ ਤੁਹਾਡੇ ਸੰਘਰਸ਼ ਦੀ ਪੂਰੀ ਹਮਾਇਤ ਕਰਦਾ। ਅਸੀਂ ਦਾਸ ਜਿੰਨੇ ਜੋਗ ਹੈਗੇ, ਅਸੀਂ ਪਹਿਲਾਂ ਸਰਦਾਰ ਭਾਨਾ ਸਿੰਘ ਸਿੱਧੂ ਨੇ, ਉਹਨਾਂ ਨੇ ਸਾਨੂੰ ਹੁਕਮ ਲਾਇਆ ਸੀ ਕਿ ਕਾਫਲੇ ਦੇ ਰੂਪ 'ਚ ਸ਼ਿਰਕਤ ਕਰੋ। ਅਸੀਂ ਦਸੰਬਰ ਦੀ ਤੇਰਾਂ ਤਰੀਕ ਨੂੰ ਉੱਥੇ ਕਾਫਲਾ ਵੱਖ-ਵੱਖ ਜਿਹੜੇ ਸ਼ਹਿਰ ਸੀ ਉਹਨਾਂ ਤੋਂ ਆਇਆ ਸੀ ਭਾਨਾ ਸਿੰਘ ਸਿੱਧੂ ਦੀ ਅਗਵਾਈ ਦੇ ਵਿੱਚ। ਉੱਥੇ ਵੀ ਅਸੀਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਅੱਠ ਗੱਡੀਆਂ ਲੈ ਕੇ ਹਾਜ਼ਰੀ ਲਵਾਈ ਸੀ, ਪੰਜਾਹ ਬੰਦਿਆਂ ਦੇ ਨਾਲ ਅਸੀਂ ਉੱਥੇ ਹਾਜ਼ਰੀ ਲਵਾਈ ਸੀ। ਅਸੀਂ ਕਿਸਾਨੀ ਸੰਘਰਸ਼ ਦੀ ਹਮਾਇਤ ਕਰਦੇ ਹਾਂ, ਪਰ ਜਿਹੜਾ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ ਮਰਨ ਵਰਤ ਤੇ ਬਿਠਾਇਆ, ਇਹ ਫੈਸਲਾ ਸਹੀ ਨਹੀਂ ਹੈਗਾ। ਇਸ ਉੱਤੇ ਗੌਰ ਕਰਨੀ ਚਾਹੀਦੀ ਹੈ। ਹੋਰ ਕਈ ਜਿਹੜੇ ਫੈਸਲੇ ਨੇ ਉਹ ਕਰ ਸਕਦੇ ਆ, ਜਥੇਬੰਦੀਆਂ ਬਹੁਤ ਸਿਆਣੀਆਂ ਨੇ, ਉਹ ਹੋਰ ਕਈ ਫੈਸਲੇ ਕਰ ਸਕਦੀਆਂ ਨੇ। ਠੀਕ ਹੈ ਜੀ। ਜਿਹੜਾ ਖਨੌਰੀ ਬਾਰਡਰ ਇਹਦੇ ਉੱਤੇ ਸੰਘਰਸ਼ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ। ਹਰ ਕੋਈ ਕਿਸਾਨ ਭਾਵੇਂ ਉਹ ਜਿਹੜੀ ਮਰਜ਼ੀ ਜਥੇਬੰਦੀ ਨਾਲ ਜੁੜਿਆ ਹੋਵੇ, ਉਹ ਆਪ ਜਥੇਬੰਦੀ ਤੋਂ ਉੱਪਰ ਉੱਠ ਕੇ ਇੱਕ ਕਿਸਾਨ ਦੇ ਤੌਰ ਤੇ ਇਸ ਸੰਘਰਸ਼ ਦੀ ਹਮਾਇਤ ਕਰ ਰਿਹਾ ਹੈ। ਸੋ ਕਿਸਾਨਾਂ ਦੇ ਕਈਆਂ ਦੇ ਮਨ ਦੇ ਵਿੱਚ ਵਲਵਲਾ ਏ ਵੀ ਇਹ ਫੈਸਲਾ ਨਹੀਂ ਹੈ, ਜਿਹੜਾ ਇਹ ਫੈਸਲਾ ਮਰਨ ਵਰਤ ਦਾ ਕੀਤਾ ਗਿਆ ਇੱਕ ਸੌ ਗਿਆਰਾਂ ਕਿਸਾਨਾਂ ਨੂੰ ਬਿਠਾਉਣ ਦਾ, ਇਹ ਠੀਕ ਨਹੀਂ ਹੈਗਾ। ਕਈ ਕਿਸਾਨ ਨੇ ਜਿਹੜੇ ਉਹ ਉਹਨਾਂ ਦੇ ਮਨ ਦੇ ਵਿੱਚ ਇਹ ਵਲਵਲਾ ਏ ਵੀ ਜਿਹੜਾ ਇੱਕ ਸੌ ਗਿਆਰਾਂ ਕਿਸਾਨਾਂ ਨੂੰ ਮਰਨ ਵਰਤ ਤੇ ਬਿਠਾਉਣ ਦਾ ਫੈਸਲਾ ਸਹੀ ਨਹੀਂ ਹੈਗਾ, ਇਸ ਨੂੰ ਵਾਪਸ ਲਿਆ ਜਾਵੇ, ਇਸ ਦੀ ਥਾਂ ਕੋਈ ਹੋਰ ਫੈਸਲਾ ਕੀਤਾ ਜਾਵੇ। ਜੇ ਬਿਠਾਉਣੇ ਨੇ ਚਾਰ ਜਾਂ ਹੱਦ ਪੰਜ ਕਿਸਾਨ ਬਿਠਾ ਲਓ, ਕਿਉਂ ਇੰਨੀ ਕੁ ਗਿਣਤੀ ਪੰਜ ਦੇ ਕਿਸਾਨਾਂ ਦਾ, ਉਹਦੇ ਵਿੱਚ ਕਈ ਹਰਿਆਣੇ ਦੇ ਵਾੜ ਕੇ ਜਾਂ ਹੋਰ ਸੂਬਿਆਂ ਦੇ ਵਾੜ ਕੇ ਐਵੇਂ ਗਿਣਤੀ ਪੂਰੀ ਕੀਤੀ ਜਾ ਸਕਦੀ ਹੈ। ਪਰ ਇਕੱਲੇ ਕਿਸਾਨਾਂ ਦੀ, ਪਰ ਇਕੱਲੇ ਪੰਜਾਬ ਦੇ ਕਿਸਾਨਾਂ ਦੀ ਇੱਕ ਸੌ ਗਿਆਰਾਂ ਦੇ ਵਿੱਚ ਜ਼ਿਆਦਾ ਗਿਣਤੀ ਕਰਕੇ ਐਵੇਂ ਸ਼ਹੀਦ ਕਰਾਉਣਾ ਮੇਰੇ ਹਿਸਾਬ ਦੇ ਨਾਲ ਜਾਇਜ਼ ਨਹੀਂ ਹੈਗਾ। ਸੋ ਇਸ ਕਰਕੇ ਇਸ ਫੈਸਲੇ ਨੂੰ ਤੁਰੰਤ ਵਾਪਸ ਲਿਆ ਜਾਵੇ, ਕਿਉਂਕਿ ਜਿਹੜਾ ਆਪਣਾ ਸਿੱਖ ਧਰਮ ਹੈ ਇਹ ਜਿਹੜਾ ਇਹ ਉਹ ਵੱਖ-ਵੱਖ ਤਰ੍ਹਾਂ ਦੀਆਂ ਕੁਰਬਾਨੀਆਂ ਹੋਈਆਂ ਸਿੱਖ ਧਰਮ 'ਚ। ਚਲੋ ਜਿਹੜਾ ਸੰਘਰਸ਼ ਚੱਲ ਰਿਹਾ ਖਨੌਰੀ ਬਾਰਡਰ ਤੇ ਠੀਕ ਹੈ, ਅਸੀਂ ਵੀ ਹਮਾਇਤ ਕਰਦੇ ਹਾਂ, ਪਰ ਜਿਹੜਾ ਸਿੱਖ ਧਰਮ ਹੈ ਉਹਦੇ ਵਿੱਚ ਇਹ ਸਿਧਾਂਤ ਹੈ ਕਿ ਜਿਹੜੇ ਆਪਣੇ ਸ਼ਹੀਦ ਹੋਏ ਨੇ ਪੁਰਾਣੇ, ਜਿਹੜੇ ਆਪਣੇ ਸੂਰਮੇ ਹੋਏ ਨੇ, ਉਹ ਵੈਰੀ ਨਾਲ ਜ਼ੋਰ ਨਾਲ ਲੜ ਕੇ ਉਹਨੂੰ ਹਰਾਉਂਦੇ ਰਹੇ ਨੇ। ਸੋ ਇਸ ਕਰਕੇ ਜੇ ਆਪਾਂ ਕਰਨਾ ਕੁਛ ਸੋਚ ਸਮਝ ਕੇ ਸਹੀ ਤਰੀਕੇ ਦੇ ਨਾਲ ਕੀਤਾ ਜਾਵੇ, ਇਹ ਆਪਣਾ ਇਤਿਹਾਸ ਨਹੀਂ ਹੈਗਾ। ਜੇ ਮਰਨ ਵਰਤ ਤੇ ਕਰਨਾ ਠੀਕ ਹੈ, ਅਸੀਂ ਜਥੇਬੰਦੀਆਂ ਦੇ ਫੈਸਲੇ ਨਾਲ ਸਹਿਮਤ ਹਾਂ। ਜੇ ਕਰਾਉਣਾ ਚਾਰ ਹੱਦ ਪੰਜ ਬੰਦਿਆਂ ਤੋਂ ਕਰਾਓ, ਪਰ ਇੰਨੀ ਵੱਡੀ ਗਿਣਤੀ ਦੇ ਵਿੱਚ ਕਰਾਉਣਾ ਮੇਰੇ ਹਿਸਾਬ ਦੇ ਨਾਲ ਜਾਇਜ਼ ਨਹੀਂ ਹੈਗਾ। ਸੋ ਇਸ ਫੈਸਲੇ ਦੇ ਉੱਤੇ ਜਥੇਬੰਦੀਆਂ ਨੂੰ ਗੌਰ ਕਰਨੀ ਚਾਹੀਦੀ ਹੈ। ਸਾਡੀ ਇਸ ਵੀਡੀਓ ਦੇ ਉੱਤੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ ਕਿ ਤੁਸੀਂ ਇਸ ਗੱਲ ਨਾਲ ਸਹਿਮਤ ਹੈਗੇ ਹੋ ਜਾਂ ਨਹੀਂ। ਆਪਣੀ ਰਾਏ ਜ਼ਰੂਰ ਦਿਓ। ਸਾਡੇ YouTube channel Manjot singh Goraya ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦੱਬ ਲਿਓ ਤੇ Facebook page Sardar Manjot Singh Goraya ਨੂੰ ਵੀ ਲਾਈਕ ਕਰ ਲਿਓ। ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਥੇਬੰਦੀਆਂ ਤੱਕ ਇਹ ਜਿਹੜਾ ਮੈਸੇਜ ਹੈ ਉਹ ਪਹੁੰਚ ਜਾਵੇ ਵੀ ਜਿਹੜਾ ਇਹ ਫੈਸਲਾ ਹੈ, ਇਹ ਥੋੜ੍ਹਾ ਜਿਹਾ ਫੈਸਲਾ ਇਹਦੇ ਉੱਤੇ ਲੋਕ ਕਿੰਤੂ ਪਰੰਤੂ ਕਰ ਰਹੇ ਨੇ। ਇਸ ਫੈਸਲੇ ਨੂੰ ਦਰੁਸਤ ਕੀਤਾ ਜਾਵੇ, ਇਸ ਫੈਸਲੇ ਦੇ ਉੱਤੇ ਪੁਨਰ ਵਿਚਾਰ ਹੈ ਜਿਹੜਾ ਉਹ ਕਰਕੇ ਇਸ ਫੈਸਲੇ ਨੂੰ ਸਹੀ ਰੂਪ ਹੈ ਜਿਹੜਾ ਉਹ ਦਿੱਤਾ ਜਾਵੇ, ਕਿਉਂਕਿ ਜਾਨ ਹੈ ਜਿਹੜੀ ਉਹ ਕੋਈ ਵੀ ਕਿਸਾਨ ਉੱਥੇ ਬੈਠਾ, ਇੱਕ ਜਾਨ ਬਹੁਤ ਕੀਮਤੀ ਹੈ। ਚਲੋ ਆਪਾਂ ਸੰਘਰਸ਼ ਕਰਦੇ ਹਾਂ, ਆਪਣਾ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ, ਉਹਨਾਂ ਨੇ ਆਪਾਂ ਨੂੰ ਸੰਘਰਸ਼ ਕਰਨਾ ਸਿਖਾਇਆ, ਆਪਾਂ ਸੰਘਰਸ਼ ਕਰਾਂਗੇ ਵੀ, ਲੜਨਾ ਸਿਖਾਇਆ ਗੁਰੂ ਸਾਹਿਬ ਨੇ, ਆਪਾਂ ਲੜਾਂਗੇ ਵੀ ਆਪਣੇ ਹੱਕਾਂ ਲਈ, ਪਰ ਲੜਾਂਗੇ ਜਿਹੜਾ ਇੱਕ ਸਹੀ ਤਰੀਕੇ ਦੇ ਨਾਲ। ਸੋ ਇਸ ਕਰਕੇ ਜਿਹੜਾ ਆਪਾਂ ਨੂੰ ਇਹ ਫੈਸਲਾ ਹੈ ਇਹਦੇ ਉੱਤੇ ਗੌਰ ਕਰਨੀ ਚਾਹੀਦੀ ਹੈ, ਇਹ ਫੈਸਲੇ ਉੱਤੇ ਪੁਨਰ ਵਿਚਾਰ ਕਰਨਾ ਚਾਹੀਦਾ। ਸੋ ਸਾਰਿਆਂ ਦਾ ਧੰਨਵਾਦ, ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।